ਆਮ ਆਦਮੀ ਪਾਰਟੀ ਦਾ ਜਿਸ ਤਰ੍ਹਾਂ ਦਾ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਰਿਜ਼ਲਟ ਸਾਹਮਣੇ ਆਇਆ ਕਿ ਇਹਨਾਂ ਦੇ ਆਪਦੇ ਹੀ ਜਿਹੜੇ ਐਮਐਲਏ ਨੇ ਉਹ ਆਪਦੇ ਪਿੰਡ ਦੇ ਹਲਕੇ 'ਚੋਂ ਹੀ ਨਹੀਂ ਜਿੱਤ ਜਿੱਤ ਸਕੇ, ਉੱਥੇ ਵੀ ਉਹਨਾਂ ਨੂੰ ਹਾਰ ਦੇਖਣੀ ਪਈ ਆ। ਜੇਕਰ ਗੱਲ ਕਰੀਏ, ਸੀਐਮ ਭਗਵੰਤ ਮਾਨ ਸਾਹਿਬ ਨੇ ਕਦੇ ਇਹ ਡਾਟਾ ਨਹੀਂ ਕਢਾਇਆ, ਏਆਈ ਨਾਲ ਕਹਿ ਦਈਏ, ਜਾਂ ਉਹਨਾਂ ਦੇ ਜਿਹੜੇ ਸਰਵੇ ਆ ਕਿ ਉਹਨਾਂ ਨੇ ਕਦੇ ਸਰਵੇ ਨਹੀਂ ਕਰਾਇਆ, ਜਾਂ ਆਪਦੇ ਐਮਐਲਏ ਦੀ ਕਿਸੇ ਦੀ ਕਲਾਸ ਨਹੀਂ ਲਾਈ। ਸਾਰੇ ਐਮਐਲਏ ਦੀ ਜੇਕਰ ਗੱਲ ਕਰੀਏ ਕਿ ਕਿਹੜੇ ਐਮਐਲਏ ਦੇ ਹਲਕੇ ਦੇ ਵਿੱਚ ਕਿੰਨਾ ਕੰਮ ਉਹਨੇ ਆਪਦੇ ਹਲਕੇ ਦੇ ਵਿੱਚ ਕਰਾਇਆ, ਇਹ ਡਾਟਾ ਕਦੇ ਉਹਨਾਂ ਨੇ ਨਹੀਂ ਕਢਾਇਆ ਕਿ ਕਰਪਸ਼ਨ ਕਿਹੜੇ ਹਲਕੇ ਦੇ ਵਿੱਚ ਜ਼ਿਆਦਾ, ਜਾਂ ਮੇਰਾ ਕਿਹੜਾ ਐਮਐਲਏ ਇਸ ਤਰ੍ਹਾਂ ਦਾ ਹੈਗਾ ਕਿ ਜਿਹੜਾ ਜ਼ਿਆਦਾ ਕਰਪਸ਼ਨ ਵੀ ਕਰ ਰਿਹਾ ਕਿ ਆਪਦੇ ਹਲਕੇ ਦਾ ਵਿਕਾਸ ਵੀ ਨਹੀਂ ਕਰ ਰਿਹਾ, ਕਿ ਮੈਥੋਂ ਪੈਸੇ ਵੀ ਚੈੱਕ ਵੀ ਮੈਥੋਂ ਲੈ ਚੁੱਕਿਆ ਕਿ ਪਰ ਹਜੇ ਤੱਕ ਕੰਮ ਜਿਹੜਾ ਆਪਦੇ ਹਲਕੇ ਦੇ ਵਿੱਚ ਸ਼ੁਰੂ ਨਹੀਂ ਕੀਤਾ, ਕਿ ਕਿਹੜੇ ਹਲਕੇ ਦੇ ਵਿੱਚ ਪੁਲਿਸ ਕਿਸ ਤਰ੍ਹਾਂ ਦੀ ਕੰਮ ਕਰ ਰਹੀ ਹੈ, ਕਿ ਆਮ ਲੋਕਾਂ ਨੂੰ ਤਾਂ ਨਹੀਂ ਤੰਗ ਕੀਤਾ ਜਾ ਰਿਹਾ, ਜਾਂ ਤਕੜਿਆਂ ਦੀਆਂ ਬਾਹਾਂ ਤਾਂ ਨਹੀਂ ਕੁੱਟੀਆਂ ਜਾ ਜਾ ਰਹੀਆਂ, ਕਿ ਮਾੜੇ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾ ਰਿਹਾ, ਮਾੜੇ ਨੂੰ ਧਮਕਾਇਆ ਜਾ ਰਿਹਾ, ਕਿ ਤਕੜੇ ਨੂੰ ਨੱਥ ਨਹੀਂ ਪਾਈ ਜਾ ਰਹੀ। ਕੀ ਭਗਵੰਤ ਮਾਨ ਇਸ ਤਰ੍ਹਾਂ ਦਾ ਡਾਟਾ ਕਢਾ ਨਹੀਂ ਸਕਦਾ? ਜੇਕਰ ਗੱਲ ਕਰ ਲਈਏ ਜਿਹੜੀਆਂ ਹਰ ਦਿਨ ਘਟਨਾਵਾਂ, ਐਕਸੀਡੈਂਟ ਹੁੰਦੇ ਨੇ, ਰੋਡਾਂ ਕਰਕੇ ਲਾ ਲਓ, ਵਿਕਾਸ ਨੂੰ ਕਰਕੇ ਲਾ ਲਓ, ਜਿਹੜੇ ਐਕਸੀਡੈਂਟ ਕਹਿੰਦੇ ਆਪਾਂ ਹੁੰਦੇ ਨੇ, ਪਿੱਛੇ ਜਿਹੜੇ ਸੰਗਤਪੁਰਾ ਦੇ ਵਿੱਚ ਨਹਿਰ ਦੇ ਵਿੱਚ ਜਿਹੜੀ ਇੱਕ ਆ ਤੁਹਾਨੂੰ ਫੋਟੋਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਨਹਿਰ ਦੇ ਵਿੱਚ ਜਿਹੜੇ ਦੋ ਅਧਿਆਪਕ ਮੀਆਂ ਬੀਬੀ ਸੀ ਉਹ ਡਿੱਗੇ ਸੀ, ਉਹਨਾਂ ਦੀ ਡੈਥ ਹੋ ਚੁੱਕੀ, ਉਹਨਾਂ ਦੀ ਡੈਥ ਹੋ ਗਈ। ਕਿ ਐਮਐਲਏ ਨੇ ਆਪਦੇ ਜਿਹੜਾ ਮੌਜੂਦਾ ਐਮਐਲਏ ਹੈਗਾ, ਹਲਕਾ ਪੈਂਦਾ ਹੈ ਸੰਗਤਪੁਰਾ, ਕਿ ਉਹ ਐਮਐਲਏ ਦੀ ਕਲਾਸ ਨਹੀਂ ਲਈ? ਕਿ ਤੁਸੀਂ ਛੋਟੇ ਛੋਟੇ ਕੰਮ ਵੀ ਨਹੀਂ ਕਰਾਏ ਹਜੇ ਤੱਕ? ਕਿ ਉਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਉਹ ਪੁਲ ਦੀ ਜੇਕਰ ਗੱਲ ਕਰ ਲਈਏ, ਉਹ ਨਹਿਰ ਦੀ, ਉਹ ਬਣਿਆ ਹੀ ਨਹੀਂ ਹੋਇਆ, ਕਿਸੇ ਵੀ ਸਰਕਾਰ ਦੇ ਵਿੱਚ ਨਹੀਂ ਬਣਿਆ ਹੋਇਆ। ਕਿ ਇਹ ਤਾਂ ਬਦਲਾਅ ਵਾਲੀ ਪਾਰਟੀ ਸੀ ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰੀਏ ਤਾਂ ਭਗਵੰਤ ਮਾਨ ਨੇ ਆਪਦੇ ਐਮਐਲਏ ਦੀ ਉਹਦੀ ਕਲਾਸ ਨਹੀਂ ਲਾਈ? ਕਿ ਆਹ ਤੂੰ ਛੋਟਾ ਜਿਹਾ ਕੰਮ ਵੀ ਨਹੀਂ ਕਰਾਇਆ? ਕਿ ਆਏ ਦਿਨ ਕਿੰਨੇ ਐਕਸੀਡੈਂਟ ਇੱਥੇ ਹੁੰਦੇ ਨੇ, ਕਿੰਨੇ ਹੀ ਨਹਿਰਾਂ ਦੇ ਵਿੱਚ ਡਿੱਗਦੇ ਨੇ ਕਾਰ ਮੋਟਰਸਾਈਕਲ। ਇਸ ਤੋਂ ਇਲਾਵਾ ਹੋਰ ਵੀ ਕਿ ਹਲਕਿਆਂ ਦੇ ਵਿੱਚ ਕਿ ਕਿਸ ਤਰ੍ਹਾਂ ਦਾ ਕੰਮ ਆ ਜਿਹੜਾ ਮੇਰੇ ਐਮਐਲਏ ਕਰ ਰਹੇ ਨੇ, ਕਿ ਜੇਕਰ ਕੰਮ ਨਹੀਂ ਵੀ ਕਰ ਰਹੇ ਤਾਂ ਉਹ ਖਮਿਆਜਾ ਭੁਗਤਣ ਲਈ ਤਿਆਰ ਆ। ਫਿਰ ਭਗਵੰਤ ਮਾਨ ਇਹ ਸਮਝ ਲਈਏ ਕਿ ਸਤਾਈ ਦੇ ਵਿੱਚ ਕਿ ਜਿਹੜਾ ਇਹਨਾਂ ਦੇ ਐਮਐਲਏ ਨੇ ਆਪਦੇ ਹਲਕੇ ਦੇ ਵਿੱਚ ਕੋਈ ਕੰਮ ਨਹੀਂ ਕਰਾਇਆ, ਕਿ ਉਹਦਾ ਖਮਿਆਜਾ ਸੀਐਮ ਭਗਵੰਤ ਮਾਨ ਨੂੰ ਭੁਗਤਣਾ ਪੈ ਸਕਦਾ। ਕਿਉਂ ਨਹੀਂ ਡਾਟੇ ਕਢਾਏ ਜਾ ਰਹੇ ਕਿ ਕਿਹੜੇ ਐਮਐਲਏ ਨੇ ਜਿਹੜਾ ਯੁੱਧ ਨਸ਼ਾ ਵਿਰੁੱਧ ਸਾਡਾ ਚੱਲ ਰਿਹਾ ਕਿ ਕਿੰਨੇ ਕੁ ਉਹਨੇ ਕੇਸ ਦਰਜ ਕਰਾਏ ਨੇ ਆਪਦੇ ਹਲਕੇ ਦੇ, ਕਿੰਨੇ ਕੁ ਦੇ ਉਹਨੇ ਘਰ ਢਾਤੇ ਨੇ, ਕਿ ਕਿੰਨੇ ਕੁ ਕੇਸ ਦਰਜ ਹੋ ਚੁੱਕੇ ਨੇ ਯੁੱਧ ਨਸ਼ਾ ਵਿਰੁੱਧ ਦੇ, ਕਿ ਵਿਕਾਸ ਕਿੰਨਾ ਕੁ ਕਰ ਦਿੱਤਾ, ਚਾਹੇ ਛੋਟੇ ਵਿਕਾਸ ਦੀ ਗੱਲ ਕਰ ਲਈ, ਚਾਹੇ ਵੱਡੇ ਵਿਕਾਸਾਂ ਦੀ ਗੱਲ ਕਰ ਲਈਏ, ਚਾਹੇ ਛੋਟੀਆਂ ਨਲੀਆਂ ਨਾਲੀਆਂ ਜਿਹੜੀਆਂ ਹੁੰਦੀਆਂ ਨੇ ਗਲੀਆਂ ਨੂੰ ਗੱਲ ਗਲੀਆਂ ਦੀ ਲੈ ਕੇ ਗੱਲ ਕਰ ਲਈਏ, ਚਾਹੇ ਵੱਡੇ ਪੱਧਰ ਦੀ ਗੱਲ ਕਰ ਲਈਏ, ਕਿ ਕਿੰਨਾ ਕੁ ਵਿਕਾਸ ਜਿਹੜਾ ਐਮਐਲਏ ਮੇਰੇ ਐਮਐਲਏ ਨੇ ਸਾਰਿਆਂ ਨੇ ਕੀਤਾ। ਕਿ ਭਗਵੰਤ ਮਾਨ ਨੂੰ ਇਸ ਗੱਲ ਵੱਲ ਧਿਆਨ ਨਹੀਂ ਦੇਣਾ ਚਾਹੀਦਾ ਕਿ ਦੇਣਾ ਚਾਹੀਦਾ? ਕਿ ਪਤਾ ਕਿ ਮੇਰੇ ਐਮਐਲਏ ਤਾਂ ਬਹੁਤ ਚੰਗਾ ਕੰਮ ਕਰ ਰਹੇ ਨੇ, ਤਾਂ ਹੀ ਚਾਹੇ ਜਿਮਨੀ ਚੋਣਾਂ ਪਿੱਛੇ ਹੋਈਆਂ ਨੇ, ਗੱਲ ਕਰ ਲਈ ਤਰਨ ਤਾਰਨ ਦੀ ਗੱਲ ਕਰ ਲਈ, ਚਾਹੇ ਗਿੱਦੜਬਾਹਾ ਦੀ ਗੱਲ ਕਰ ਲਈਏ, ਚਾਹੇ ਐਮਪੀ ਦੀ ਚੋਣਾਂ ਦੀ ਗੱਲ ਕਰ ਲਈਏ, ਕਿ ਬਾਹਰੋਂ ਬੰਦੇ ਲਿਆਉਣ ਦੀ, ਦੂਜੀਆਂ ਪਾਰਟੀਆਂ ਦੇ ਬੰਦੇ ਪੱਟਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਖੜਾਇਆ ਗਿਆ, ਕਿ ਆਪਦੇ ਕੋਲ ਹੁਣ ਕੋਈ ਇਸ ਤਰ੍ਹਾਂ ਦਾ ਬੰਦਾ ਹੈ ਹੀ ਨਹੀਂ ਕਿ ਸ਼ਾਇਦ ਉਹ ਤੁਹਾਡੇ ਰਾਹ 'ਤੇ ਚੱਲ ਵੜੇ ਜਾਂ ਤੁਹਾਡੇ ਦਿੱਤੇ ਹੋਏ ਅਸੂਲਾਂ 'ਤੇ ਉਹ ਚੱਲ ਪਵੇ। ਕਿ ਦੂਸਰੀਆਂ ਪਾਰਟੀਆਂ ਦੇ ਜਿਹੜੇ ਧਾਕੜ ਲੀਡਰ ਸੀ ਉਹ ਤੁਸੀਂ ਪੱਟੇ ਵੋਟਾਂ ਦੇ ਲਈ ਕਿ ਸ਼ਾਇਦ ਇਹੀ ਸਾਡੀ ਪਾਰਟੀ ਨੂੰ ਅੱਗੇ ਕਰ ਸਕਦੇ ਨੇ, ਆਪਦੇ ਕੋਲੇ ਕੋਈ ਬੰਦਾ ਨਹੀਂ।
ਇਹ ਸੀਐਮ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ, ਜਿਹੜੇ ਤੁਹਾਡੇ ਆਪਦੇ ਐਮਐਲਏ ਨੇ, ਜਿਨ੍ਹਾਂ ਨੇ ਆਪਦੇ ਹਲਕੇ ਦੇ ਵਿੱਚ ਹਜੇ ਡੱਕਾ ਨਹੀਂ ਤੋੜਿਆ, ਕੋਈ ਯੁੱਧ ਨਸ਼ਾ ਵਿਰੁੱਧ ਕੋਈ ਜਿਹੜੇ ਪਰਚੇ ਦਰਜ ਨਹੀਂ ਕਰਾਏ, ਘਰ ਨਹੀਂ ਢਾਏ, ਜਿਨ੍ਹਾਂ ਨੇ ਆਮ ਲੋਕਾਂ ਦੇ ਨਾਲ ਜਿਹੜਾ ਧੱਕਾ, ਤਕੜੇ ਦੀਆਂ ਬਾਹਾਂ ਘੁੱਟੀਆਂ ਜਾ ਰਹੀਆਂ, ਕਿ ਉਹ ਤੁਸੀਂ ਵੀ ਡਾਟਾ ਕਢਾ ਲਓ ਅਤੇ ਉਹ ਐਮਐਲਏ ਦੀ ਕਲਾਸ ਜ਼ਰੂਰ ਲਾਓ। ਨਹੀਂ ਸਤਾਈ ਦੇ ਵਿੱਚ ਇਹ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਅਤੇ ਮੂਹਰੇ ਪਤਾ ਵੀ ਹੈ ਇਹਨਾਂ ਨੇ ਤੁਹਾਡੀ ਕੋਈ ਵੀ ਗੱਲ ਹੋਵੇ, ਸ਼੍ਰੋਮਣੀ ਅਕਾਲੀ ਦਲ ਬਾਦਲ, ਸੁਖਬੀਰ ਬਾਦਲ ਬਿਨਾਂ ਤੁਹਾਡੀ ਸਪੀਚ ਆ ਕਦੇ ਜਿਹੜੀ ਪੂਰੀ ਨਹੀਂ ਹੁੰਦੀ।